ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਜਾ ਰਹੇ ਹਾਂ ਖੇਤ। ਮੀਂਹ ਬਹੁਤ ਜ਼ਿਆਦਾ ਪਿਆ ਵਾ, ਜਿਵੇਂ ਤੁਹਾਨੂੰ ਪਤਾ ਹੀ ਹੈ ਸਾਉਣ ਦੇ ਮਹੀਨੇ ਚੱਲ ਰਹੇ ਆ। ਸ਼ੀਸ਼ੇ ਸ਼ੂਸ਼ੇ ਸਾਡੇ ਖੁੱਲੇ ਆ, ਤਾਂ ਕਰਕੇ ਸਾਡੇ ਵਾਲ ਉੱਡ ਰਹੇ ਆ। ਆਹ ਦੇਖੋ ਕਿੰਨਾ ਪਾਣੀ, ਉਹ ਦਰਿਆ ਹੀ ਬਣਿਆ ਪਿਆ। ਹਾਏ, ਫਸਟ, ਹਾਂ, ਦੇਖੋ ਜਿਵੇਂ ਦਰਿਆ ਨਹੀਂ ਹੁੰਦਾ ਉਵੇਂ ਬਣਿਆ ਪਿਆ। ਅਸੀਂ ਫਸਟ ਟਾਈਮ ਝੋਨਾ ਲਾਇਆ ਸੀ।
ਸਾਰਾ ਹੁਣ ਇਹ ਕੱਢਣਾ ਪਾਣੀ ਸਕੀਨ।
ਸਾਰਾ ਕੱਢਣਾ ਪੈਣਾ।
ਮੋਟਰ ਵੀ ਭਰ ਗਈ।
ਮੋਟਰਾਂ ਵੀ ਨਹੀਂ ਦੀਂਦੀਆਂ।
ਮੇਰਾ ਡੈਡੀ ਸਾਨੂੰ ਦਿਖਾਉਣ ਲੈ ਕੇ ਆਇਆ।
ਹਾਂ, ਗੱਡੀ ਤੇ। ਨਾਲੇ ਅਸੀਂ ਮਾਸੀ ਦੇ ਪੱਟੀ ਕਰਾਣੇ ਨਾਲ ਦੀ ਨਾਲ। 5 ਵੱਜ ਗਏ ਨਾ ਮਾਸੀ? ਤੇ ਨਾਲੇ ਅਸੀਂ ਖੇਤ। ਇੱਧਰ ਵੀ ਸਹੀ ਆ।
ਉਹਨੂੰ ਉੱਧਰਲੀ ਸਾਈਡ ਜਾ ਕੇ ਨੇੜੇ ਦਿਖਾਉਂਦੇ ਆ।
ਹਾਂ।
ਪਾਣੀ ਆ ਗਿਆ।
ਕਿੰਨਾ ਦਰਿਆ ਪੂਰਾ ਬਣਿਆ ਪਿਆ ਦਰਿਆ ਹੀ।
ਵੀ ਜਦੋਂ ਰੱਬ ਪਾਣੀ ਦੀ ਆਪਾਂ ਨੂੰ ਜ਼ਰੂਰਤ ਹੁੰਦੀ ਆ ਤਾਂ ਰੱਬ ਦਿੰਦਾ ਨਹੀਂ ਹਨਾ, ਜਦੋਂ ਆਪਾਂ ਪਾਣੀ ਲਾ ਲੈਂਦੇ ਆ ਫਿਰ ਰੱਬ ਇਦਾਂ।
ਹਾਂ, ਵਿੱਚ ਬੱਚਾ ਪਾਰਟੀ ਵੀ ਬੈਠੀ ਆ।
ਪਿੰਡ ਦਾ ਪਾਣੀ ਆਉਂਦਾ, ਦੇਖੋ ਇੱਥੋਂ ਦੀ।
ਨਵਜੋਤ।
ਸਾਨੂੰ ਟੈਨਸ਼ਨ ਹੋਈ ਪਈ ਆ ਸਾਡੇ ਝੋਨੇ ਦਾ ਪਤਾ ਨਹੀਂ।
ਹਾਂ।
ਪਰ ਬਾਕੀ ਜੋ ਪਰਮਾਤਮਾ ਨੇ ਕਰਨਾ ਉਹੀ ਕਰਨਾ।
ਨਹੀਂ, ਨਹੀਂ, ਸੱਤ ਨੇ।
ਇੱਧਰ ਤਾਂ ਝੋਨਾ ਦੇਖ ਹੀ ਨਹੀਂ ਰਿਹਾ ਹੈਗਾ ਜਮਾਂ।
ਸਾਰਾ ਡੁੱਬਿਆ ਪਿਆ। ਹੁਣ ਆਪਾਂ ਉੱਪਰ ਦੀ ਯੂ ਟਰਨ ਮਾਰ ਕੇ ਨਾ ਕਲੋਜ਼ ਦੀ ਦੇਖ ਕੇ ਆਵਾਂਗੇ ਆਪਾਂ ਖੇਤ ਆਪਦੇ। ਵਿੱਚ ਤਾਂ ਆਪਾਂ ਜਾ ਨਹੀਂ ਸਕਦੇ ਕਿਉਂਕਿ ਫਿਰ ਮਿੱਟੀ ਬਹੁਤ ਜ਼ਿਆਦਾ ਵਾ, ਆਪਾਂ ਸੜਕ ਦੇ ਉੱਤੋਂ ਦੀ ਦੇਖਾਂਗੇ। ਇੱਥੋਂ ਮਾਰ ਲਿਆ ਆਪਾਂ ਯੂ ਟਰਨ।
ਆਹ ਪਾਣੀ ਉੱਥੇ ਜਾਣਾ ਆਪਣੇ ਖੇਤ ਸਾਰਾ।
ਹਾਂ, ਇਹ ਸਾਰਾ ਖੇਤ ਜਾਣਾ।
ਸਾਰਾ ਉੱਥੇ ਜਾਣਾ।
ਸਾਰਾ ਉੱਧਰ ਜਾਣਾ ਇਹ। ਆਪਣੇ ਨੀਵੇਂ ਆ, ਢਲਾਣ ਆ ਆਪਣੇ।
ਢਾਲ ਆ ਉੱਧਰ।
ਹਾਂ।
ਤੇ ਫਿਰ ਸਾਰੇ ਆ ਦੂਰ ਸਾਰੇ।
ਹਵਾ ਇੰਨੀ ਹੈ, ਮੇਰੇ ਹੱਥ ਹਿੱਲੀ ਜਾਂਦਾ ਵਾ। ਨਹੀਂ, ਠੀਕ ਆ ਮਾਸੀ। ਆ ਧੂਰਕੋਟ ਵਾਲੀ ਸੜਕ ਆ, ਦੇਖੋ ਕਿੰਨਾ ਡੁੱਬਿਆ ਪਿਆ।
400 ਕਿੱਲਾ ਡੁੱਬਿਆ।
ਹੁਣ ਆਪਣਾ ਆਊਗਾ, ਉਹ ਤੀਜਾ ਟਾਵਰ ਆਪਣਾ ਵਾ।
400
ਉਹ ਵਾਲਾ ਸਾਹਮਣੇ ਹੈ ਨਾ। ਕਿੰਨਾ ਨੁਕਸਾਨ ਹੀ ਹੈ ਨਾ ਵੀ।
ਆਹ ਵਾਲਾ ਤੀਜਾ ਟਾਵਰ।
ਕਿਹੜਾ?
ਆਹ ਸਾਹਮਣੇ ਨਹੀਂ।
ਉਹ ਸਾਡਾ ਨਾ ਖੇਤ ਦਾ ਤੀਜਾ ਟਾਵਰ, ਜਿਹੜਾ ਟਾਵਰ ਨਹੀਂ ਹੁੰਦੀ ਨੇ, ਉੱਤੇ ਜਾ ਕੇ
ਖੜਾ ਲਿਓ ਜਿਹੜੀ ਇੱਕ ਥਾਂ ਤੇ।
ਤੀਜੇ ਟਾਵਰ ਤੇ, ਤੀਜੇ ਟਾਵਰ
ਪੂਰਾ ਭਰਿਆ।
ਓ ਸ਼ਿਟ, ਕਿੰਨਾ ਨੁਕਸਾਨ ਆ, ਦੇਖੀਏ ਤਾਂ ਸਾਰਾ ਝੋਨਾ ਦੇਖੋ ਕਿਵੇਂ
ਦੀਂਹਦਾ ਵੀ ਨਹੀਂ ਝੋਨਾ।
ਝੋਨਾ।
ਦਰਿਆ ਵਿੱਚ ਪਾਣੀ
ਜਿਹਨੇ ਕਦੇ ਦਰਿਆ ਦਰਸ਼ਨ ਨਹੀਂ ਕੀਤੇ ਉਹ ਆਉਣਾ ਕਰਨਾ।
ਉਵੇਂ ਗੁੱਟੀਆਂ ਹੀ ਉਵੇਂ ਆ ਤੇ ਸਾਈਡਾਂ ਤੇ ਆਈਆਂ ਪਈਆਂ ਜਿਹੜੀਆਂ।
ਆ ਦੇਖੋ ਨਾ ਕਿਵੇਂ।
ਸਾਨੂੰ ਪਰ ਅੱਜ ਗੱਲੋਂ ਕੋਈ ਟੈਨਸ਼ਨ ਨਹੀਂ, ਕੋਈ ਨਾ, ਪ੍ਰਮਾਤਮਾ ਜੋ ਕਰਦਾ ਸਹੀ ਕਰਦਾ।
ਦੇਖੋ ਜੀ,
ਆ ਨਾ ਪਨੀਰੀ ਆ ਗਈ, ਆ ਵੇਖੀ, ਆ ਵੇ
ਹੈਂ,
ਹਾਂ,
ਆ ਦੇਖੋ
ਆ ਗੁੱਟੀਆਂ ਨਹੀਂ ਆਈਆਂ,
ਆਹ ਲੋਕਾਂ ਦੇ ਪਨੀਰੀ ਰੁੜ ਕੇ ਆ ਗਈ ਆ,
ਸਾਰੀ ਪਨੀਰੀ ਹੈ ਨਾ।
ਆਰ ਇੱਥੇ ਰੁਕ
ਪਨੀਰੀ ਆ ਗਈ।
ਕਿੰਨੀਆਂ ਗੁੱਟੀਆਂ ਆਈਆਂ।
ਇਹ ਪਤਾ ਕਿੱਥੋਂ?
ਰੁਕ ਜਾ।
ਜਿੱਥੇ ਉਹ ਵੱਡੀ ਵੱਡੀ ਮੱਕੀ ਖੜੀ ਆ।
ਹਜੇ ਤਾਂ ਐਂ ਲੱਗਦਾ ਜਿਵੇਂ ਦਰਿਆ ਹੁੰਦਾ।
ਆਹਾਂ, ਕਿਸੇ ਦੀ ਐ ਰੁੜ ਕੇ ਆ ਗਈ ਹੈ।
ਹਾਂ ਦੇਖੋ,
ਸਤਨਾਮ ਕੀ ਗੌਰੇ ਕੇ ਸਤਨਾਮ ਦੇ
ਆਹ ਚੱਕੀ ਤੇ ਆਪਣੇ ਜਿਹੜੇ ਪਹੀ ਕਿੱਥੇ ਆ?
ਆ ਗਈ ਪਈ।
ਆ ਇੱਥੋਂ ਨਹੀਂ ਜਾਂਦੇ ਗੇ।
ਉਹ ਨਹੀਂ ਅੱਕ ਕੋਲੇ ਸੋਨੀ ਸੁਣ ਡੱਕਾ ਦਿਸਣਾ, ਉਹ ਡੁੱਬ ਗਿਆ ਜਮੇ।
ਆ ਪਈ ਉਹ ਛੱਡੀ ਨੂੰ ਆ ਪਈ ਆ ਸਾਡੇ ਖੇਤ
ਅਸੀਂ ਮੈਂ ਕਿਹਾ
ਆ
ਦੀ।
ਇਹ ਦੇਖ, ਆ ਦੇਖੋ ਏਦਾਂ।
ਸਾਡੇ ਖੇਤ ਦੀ ਪਈ ਆ, ਜਮਾਂ ਨਹੀਂ ਪਤਾ ਲੱਗਦਾ ਪਈ ਹੈਗੀ ਕਿੱਥੇ
ਆਏਂ ਬਣਾਓ।
ਆ
ਨਹੀਂ, ਉਹ ਸ਼ਾਰਟ ਬਾਅਦ ਚ ਹੋ ਜਾਣੀ ਸੀਗੀ।
ਕਿਵੇਂ ਆ। ਬੰਦਾ ਖੇਤ ਨੂੰ ਹੁਣ ਜਾਵੇ ਤੇ ਜਾਵੇ ਕਿਵੇਂ?
ਭਗਵੰਤ ਮਾਨ ਨੂੰ ਸੋਚਣਾ ਚਾਹੀਦਾ।
ਹਾਂ, ਪ੍ਰਸ਼ਾਸਨ ਨੂੰ ਕੁਛ ਸੋਚਣਾ ਚਾਹੀਦਾ ਇਹਨਾਂ
ਸਾਡੇ ਖੇਤ ਦੀ ਪਈ ਆ ਜਿੱਥੇ ਮੋਟਰਸਾਈਕਲ ਖੜਾ
ਦੇਖੋ ਹੁਣ ਪਤਾ ਲੱਗੂਗਾ ਵੀ ਹਨਾ ਆਪਾਂ ਕਿਹੜੀ
ਖੇਤਾਂ ਵਾਲਿਆਂ ਬਾਰੇ ਸਾਰਾ ਵੀ ਕਿਵੇਂ ਹੋਣਾ।
ਪਈ ਵੀ ਨਹੀਂ ਦੀਦੀ।
ਉਹ ਸਾਡੇ ਜਿੱਥੇ ਉਹ ਟਾਵਰ ਨਹੀਂ ਦਿੰਦਾ, ਉੱਥੇ ਸਾਡਾ ਟਾਵਰ ਦੇ ਵਿੱਚ ਖੇਤ ਆਉਂਦਾ।
ਦਿਖਦੀ ਨਹੀਂ ਆ। ਆ ਸ਼ੀਸ਼ਾ ਨੀਚੇ ਕਰਨ ਕੋਈ ਨਾ। ਚੱਲ ਬਾਹਰ।
ਉੱਥੇ ਨਹਿਰ ਨੂੰ ਤੁਹਾਨੂੰ ਕਲੋਜ਼ ਕਰਕੇ ਦਿਖਾ ਦਿੰਦੇ।
ਬਾ ਹੋਰ ਵੀ ਪਾਣੀ
ਹਾਂ, ਇੱਥੇ ਸੂਆ ਵੀ ਹੈ ਨਾਲ ਤੇ ਛੱਪੜ ਦਾ ਪਤਾ ਹੀ ਨਹੀਂ ਲੱਗਦਾ।
ਆ ਦੇਖੋ, ਇਕੱਠਾ ਹੀ ਹੋਇਆ ਪਿਆ ਨਾ, ਮਿਕਸ ਹੀ ਹੋਇਆ ਪਹਿਲਾਂ ਖੇਤਾਂ ਦੇ ਵਿੱਚ ਹੀ ਮਿਕਸ ਹੋਇਆ।
ਦੇਖੋ। ਸਾਰਾ ਤੇ ਤਾਂ ਲੰਘ ਗਿਆ ਨਾ। ਹੁਣ ਆਪਾਂ ਚੱਲੇ ਆ ਜੀ ਮਾਸੀ ਦੇ ਪੱਟੀ ਕਰਾਉਣ ਤੇ ਖੇਤ ਆਪਾਂ ਵੇਖ ਲਿਆ ਵਾ। ਹਾਂਜੀ, ਜਿਹੜਾ ਸਕੂਲ ਆ ਇੱਥੇ ਮੇਰਾ ਦਾਦਾ ਪੜ੍ਹਾਉਂਦਾ ਹੁੰਦਾ ਸੀਗਾ, ਟੀਚਰ ਸੀ ਮੇਰਾ ਦਾਦਾ। ਆਹ ਸਕੂਲ ਸੀ ਸਰਕਾਰੀ, ਪਿੰਡ ਦਾ ਸਕੂਲ ਹੀ ਸੀ ਨਾਲੇ।
ਮੈਂ ਵੀ ਪਹਿਲਾਂ ਬਹੁਤ ਸੋਹਣੀ ਬਦਲ ਗਿਆ।
ਤੇ ਇਹਦੇ ਤੇ ਹੀ ਨਾ ਇਹਦੇ ਸਕੂਲ 'ਚ ਹੀ ਨਵੂ ਨੂੰ ਲਾ ਦੇਣਾ ਹਨਾ ਨਵੂ, ਪੜ੍ਹਾਈ ਬਹੁਤ ਵਧੀਆ ਸੀ ਸਕੂਲ 'ਚ।
ਮੂਹਰੇ ਗਰਾਊਂਡ ਆ ਜਿੱਥੇ ਖੇਡਣ
ਜੀ ਨਹੀਂ, ਪਹਿਲਾਂ ਪਹਿਲਾਂ ਪੂਰੀ
ਹੈਗੀ ਆ ਪਰ
ਉੱਧਰ ਦੀ ਲੈ ਕੇ ਆਉਂਦੀ।
ਭਰੀ। ਉਧਰ ਕਿੰਨੀ ਸੀਗੀ? ਮੈਨੂੰ ਤਾਂ ਡਰ ਲੱਗੀ ਜਾਂਦਾ। ਅੱਜ ਉਹ ਮੂਹਰੋਂ ਬਾਹਲੀ ਭਰੀ ਲੱਗਦੀ ਆ ਨਾ।
ਹੁਣ ਹੋਰ ਨਹੀਂ ਤਾਂ
ਜੈਸੇ ਹੁਣ ਟੋਏ ਟਾਏ ਕਿਵੇਂ ਪਤਾ ਨਹੀਂ ਲੱਗਦਾ ਨਾ, ਐਵੇਂ ਹੀ ਆਪਣਾ ਉੱਥੇ ਆਟੋ ਪਲਟਿਆ ਸੀਗਾ ਨਾ,
ਹਾਂ, ਆਈ ਆਟੋ ਪਲਟਿਆ ਆਪਣਾ।
ਲਾਵਾਂ ਸਪੀਕਰ ਤੇ ਕਰਾਂ।
ਉਹੀ ਤੇ ਉੱਥੇ ਪਤਾ ਹੀ ਨਹੀਂ ਲੱਗਿਆ
ਰੋਕ ਜਾ।
ਡਰ ਹੀ ਲੱਗਦਾ।
ਹੋਰ ਮੈਂ ਤਾਂ ਆਪ ਪਾਣੀ ਤੋਂ ਡਰ ਲੱਗਦਾ ਪਾਣੀ 'ਚ ਜਾਂਦੇ ਨੂੰ।
ਪਿੱਛੇ ਦੀ ਦੇਖੋ ਕਿੰਨਾ ਦੇ ਲੱਗ ਰਿਹਾ।
ਆ ਜਾ ਵੀ ਆ ਜਾ, ਲਿਆ ਬਾਹਰ ਚ ਲੈ ਫੜਾ ਦੇ।
ਮੁਸ਼ਕ ਆ ਰਿਹਾ ਨਾ। ਨੱਕ ਕਾਹਤੋਂ ਫੜਿਆ ਹੈ?
ਡੂੰਘੀ ਚੜ ਗਈ ਮੈਨੂੰ
ਕਿੰਨਾ ਗੁਲਾਬੀ ਗੁਲਾਬੀ ਤਾਂ ਹੋ ਗਿਆ।
ਜਿਹੜੇ ਬਲੱਡ ਨਿਕਲਣ ਲੱਗ ਗਿਆ।
ਕੀ ਨਾਮ ਹੈ?
ਅਸਕਰ ਤੁਹਾਨੂੰ ਦਿਖਾ ਕੇ ਲਿਆ।
ਆਹ ਦਵਾਈ ਜਿਹੜੀ ਲੱਗੀ ਜਾਂਦੀ ਆ।
ਓਏ ਹੋਏ, ਏਡਾ ਮੈਂ ਤਾਂ ਕਹਿੰਦੀ ਜਿਹਨੇ ਨਹੀਂ ਦੇਖਿਆ ਸਮੁੰਦਰ ਜਾ ਕੇ ਦੇਖ ਲਓ ਵੀ ਐ ਜਿਹਾ ਹੁੰਦਾ।
ਮਾਇਓ ਮੜੀ।
ਇੰਨਾ ਦੀਂਹਦਾ ਹੀ ਨਹੀਂ ਹੈ।
ਕਿਉਂ ਜਿਵੇਂ ਇੱਥੇ ਨਾ ਫਿਰ ਖਾਜ ਬਹੁਤ ਹੁੰਦੀ ਹੈ, ਜਿਵੇਂ ਆਹ ਪਾਣੀ ਜਿਹਾ ਨਿਕਲਿਆ, ਪੱਟੀ ਗਿੱਲੀ ਹੋ ਜਾਂਦੀ ਹੈ।
ਪੱਟੀ ਪੁੱਟੀ ਦਾ ਵੀ ਹੋ ਜਾਂਦਾ ਵੀਰੇ।
ਦੇਖਣਾ ਉਹਨਾਂ ਨੇ।
ਮੈਂ ਕਿਹਾ ਪੱਤਰਕਾਰ ਆਏ ਸੀਗੇ ਟੋਲੀ ਟੋਲੀ ਨਾਲ ਸੰਦੀਪ ਨੂੰ ਪਿੰਡ ਆਪਣੇ ਘਰੋਂ।
ਕਿਹਨੂੰ ਕਿਹਾ? ਹਾਂ, ਆਏ।
ਕਈ ਵਾਰ ਡੁੱਬ ਗਏ ਨਾ।
ਹੂੰ।
ਮੈਂ ਕਿਹਾ ਸੋਨੀ ਕਹਿੰਦੀ ਆਪਣੇ ਤੱਕ ਤਾਂ ਪਹੁੰਚੇ ਹੀ ਨਹੀਂ।
ਤੇ ਤੂੰ ਪਹੁੰਚਣਾ ਸੀ ਉਹਨਾਂ ਕੋਲ।
ਕਹਿੰਦੀ ਸਿਰਫ ਯਕੀਨ ਮੰਨਿਓ ਜੀ, ਕਹਿੰਦੀ ਚਾਰ ਪੰਜ ਘਰ ਰਹਿ ਗਏ, ਸਾਰੇ ਘਰਾਂ ਦੇ ਹੋ ਕੇ ਗਏ ਆ। ਮੈਂ ਕਿਹਾ ਕਹਿ ਦਿੰਦੀ ਫਲਾਨਾ ਢਮਕਾ ਸਾਡਾ ਤਾਂ ਘਰ ਡੁੱਬ ਗਿਆ।
ਮੈਂ ਨਾ ਤੇਰੇ ਪਿੰਡੋਂ ਸਾਡੇ ਪਿੰਡ ਪਾਣੀ ਤੁਰਿਆ ਆਉਂਦਾ, ਤੂੰ
ਵੀਰ
ਠੀਕ ਆ।
ਦੇਖਦੇ ਆ।
ਬਾਪੂ ਨੂੰ ਹੁਣ ਦਵਾਈ ਦੇ ਦੀ ਛੇਤੀ ਨਾਲ, ਉਹ ਜਿਹੜੀ ਸ਼ਾਮ ਵਾਲੀ ਦੇਣੀ ਹੈ। ਤੇ ਇੱਕ ਉਹ ਤੁਹਾਡੇ
ਨਹੀਂ ਨਹੀਂ।
ਪੇਟ ਸਫਾ।
ਕੋਲ ਉਹ ਪੇਟ ਸਫਾਲੀ ਤਾਂ ਨਹੀਂ ਹੋਊਗੀ?
ਨਹੀਂ ਜੀ।
ਸਵੇਰੇ ਕੱਟਣਗੇ ਕਹਿੰਦੇ, ਕੱਲ ਨੂੰ ਵੱਧ ਘੱਟ ਜਾਣਾ।
ਕਾਇਮ ਹੋ ਕੇ ਆਇਓ ਜੀ।
ਆ ਕੱਲ ਰਾਜਵੀਰ ਨੇ ਪੈਸੇ ਦਿੱਤੇ ਸੀ ਕਿ ਨਹੀਂ?
ਲਿਖਾਏ ਸੀਗੇ।
ਹਾਂ, ਫਿਰ ਅੱਜ ਤਾਂ ਫੇਰ ਲਿਖਾਉਣੇ ਪੈਣੇ। ਕੱਲ ਕਿੰਨੇ ਸੀਗੇ?
ਤਾਂ ਨਹੀਂ।
ਕੱਲ ਕੱਲੀ ਪੱਟੀ ਕੀਤੀ ਸੀ ਉਹਨਾਂ ਨੇ, ਕੱਲੀ ਪੱਟੀ ਓ ਕੀਤੀ ਸੀ ਕੱਲ ਤਾਂ।
ਹੈਂ?
ਟੀਕਾ ਨਹੀਂ ਲਾਇਆ ਜੀ?
ਨਹੀਂ।
ਬੰਦ ਕਰਤਾ।
ਨਾ ਨਾ, ਨਾ ਦਵਾਈ ਦਿੱਤੀ ਸੀ ਨਾ ਕੁਛ, ਕੱਲੀ ਪੱਟੀ ਸੀ ਕੱਲ।
ਹਾਂ, ਕੱਲੀ ਪੱਟੀ ਸੀ। ਕਿੰਨੇ ਪੈਸੇ ਪੱਟੀ ਦੇ?
ਡਾਕਟਰ ਸਾਹਿਬ ਨੂੰ ਪੁੱਛਣਾ ਪੈਣਾ।
ਤੇ ਅੱਜ ਕੱਲ ਟੀਕਾ ਲੱਗੂ ਫਿਰ।
ਉਹ ਇੱਧਰ ਨੂੰ ਲੰਘੀ ਜਾਂਦੀ।
ਲਾਉਣੀ ਹੈ ਵੀਰੇ, ਲਾਉਣੀ ਹੈ। ਲੱਗਦੀ ਹੈ ਜੀ।
ਹਾਂ ਹਾਂ, ਵਿੱਚ ਵੀ ਲਾ ਵੀਰੇ ਵੀਰੇ ਬਸ ਕਰ ਵੀਰੇ।
ਆ ਕੋਡੀ ਜੀ ਬਣ
ਇਹ ਤੁਹਾਡਾ ਹੀ ਫਾਇਦਾ ਹੈ ਇਹਦੇ 'ਚ।
ਜੇ ਲੱਗੂਗੀ ਤਾਂ।
ਮਾਸੀ, how you feel now? Better? ਸ਼ਬਦ ਹੀ ਨਹੀਂ ਹੈਗੇ ਨਾ। ਸੋਹਣੀ ਲੱਗ ਰਹੀ ਹੈ ਵੈਸੇ। ਯਾਰ ਤੇ ਪੱਟੀ ਹੋ ਗਈ। ਬੜੀ ਵੱਡੀ ਜਿਹੀ ਕਰਤੀ ਨਾ ਪੱਟੀ ਡਾਕਟਰ ਨੇ ਅੱਜ।
ਬਹੁਤ
ਚਲੋ ਕੋਈ ਨਾ, ਹੋ ਜੂ ਠੀਕ।
ਜਦੀ ਦੇਖੀ ਕਰੀ ਜਾਂਦੇ ਨੇ, ਖਾਲੀ ਜਿਹੀ ਹੋ ਜਾਂਦੀ, ਵਿੱਚ ਨੂੰ ਵੜ ਜਾਂਦੇ ਨੇ।
ਕੱਲ ਨੂੰ, ਕੱਲ ਤੱਕ ਫੇਰ ਗਿੱਲੀ ਹੋ ਜਾਣੀ ਹੈ ਪੱਟੀ, ਪਾਖ ਨਿਕਲ ਨਿਕਲ।
ਵੈਸੇ ਬਹੁਤ ਫਰਕ ਆ ਅੱਗੇ ਨਾਲੋਂ ਨਾ।
ਬਹੁਤ ਫਰਕ ਆ।
ਬਹੁਤ ਜ਼ਿਆਦਾ।
ਅੱਗੇ ਤਾਂ ਜਮਾ ਗਲੀ ਪਈ ਸੀ ਗਲੀ, ਹੁਣ ਤਾਂ ਬਹੁਤ ਫਰਕ ਆ, ਮਾਸ ਬਹੁਤ ਆ ਗਿਆ।